ਜੀ ਇਨਸੀਡੈਂਟ ਹੋਇਆ ਕਿਆ ਐਨਕਾਉਂਟਰ ਹੋਇਆ ਹੈ ਕਿਆ ਇਨਕਾ ਜੋ ਖੁਦ ਹੀ ਸਾਢੇ ਕੋਲ ਤੁਹਾਨੂੰ ਪਤਾ ਹੈ ਕਿਲਾ ਨੋਵ ਦੇ ਵਿੱਚ 36 ਨੂੰ ਰਿਕਵਾਇਰਿੰਗ ਇਨਸੀਡੈਂਟ ਹੋਇਆ ਸੀਗਾ ਉਹਦੇ ਚ 92 ਨੰਬਰ ਐਫਆਈਆਰ ਐਕਸਟਰਸ਼ਨ ਤੋਂ ਰਿਲੇਟਡ ਐਫਆਈਆਰ ਜਿਹੜੀ ਰਜਿਸਟਰ ਕੀਤੀ ਗਈ ਸੀ ਉਹਦੇ ਚ ਇੱਕ ਅਕਿਊਜ਼ਡ ਪਹਿਲਾਂ ਅਸੀਂ ਜਿਹੜਾ ਹੈਗਾ ਫੜ ਲਿਆ ਸੀ ਵਿਰੋਧ ਵੀਰੋਧਾ ਦਾ ਛੋਟੇ ਪੁਰਦਾ ਕਨਾਲਾ ਸੀ ਉਹਦੇ ਤੋਂ ਵੀ ਵੈਪਨ ਬਰਾਮਦ ਹੋਏ ਸੀ ਨਾ ਇਹ ਕਿਲਾ ਨੋਵ ਚ ਇੱਕ ਫਾਈਲਿੰਗ ਕੀਤੀ ਸੀਗੀ ਇਸ ਤੋਂ ਬਾਅਦ ਜਿਹੜਾ ਇਹਦਾ ਜਿਹੜਾ ਮੇਨ ਸ਼ੂਟਰ ਸੀ ਆ ਐਬਸ ਕੈਂਡੀਡਟ ਸੀ ਸਾਡੇ ਕੋਲ ਇਨਫੋਰਮੇਸ਼ਨ ਲਗਾਤਾਰ ਇਨਫੋਰਮੇਸ਼ਨ ਆ ਰਹੀ ਸੀ ਇਸ ਨੂੰ ਟਰੈਕ ਵੀ ਕਰਦੇ ਸੀ ਬੜੇ ਕਾਫੀ ਜਗ੍ਹਾ ਤੋਂ ਨਿਕਲ ਗਿਆ ਸੀ ਹੁਣ ਸਾਡੇ ਕੋਲ ਸਪੈਸੀਫਿਕ ਇਨਪੁਟ ਆਇਆ ਸੀ ਕਿ ਇੱਥੇ ਕੋਈ ਵਾਰਦਾਤ ਕਰਨੀ ਨਿਆਣਾ ਹੈ ਤੋਂ ਸਾਡੀ ਟੀਮ ਨੇ ਸਪੈਸੀਫਿਕ ਇਨਪੁਟ ਜਿਹੜਾ ਹੈਗਾ ਨਾਕੇਬੰਦੀ ਪਲੇਸ ਕੀਤੀ ਹੋਈ ਸੀ ਇੱਥੇ ਨਾਕੇਬੰਦੀ ਸੀ ਕਿ ਇੱਥੇ ਇਹਨੇ ਆਣ ਕੇ ਪੁਲਿਸ ਪੱਟੀ ਦਿਖਾ ਰਹੀ ਦਿੱਤੀ ਕਿ ਕਿੰਨੇ ਪਾਸ ਦੇ ਦੇਖੋ ਇਹਦੇ ਚ ਬਾਕੀ ਸਾਰੀ ਸਟੇਸੀ ਅਸਰਟੇਨ ਕਰ ਰਹੇ ਹਾਂ ਐਜ਼ ਆਫ ਨਾਊ ਜਿਹੜਾ ਹੈਗਾ ਆ ਜਿਹੜਾ ਮੇਨ ਵਾਂਟਡ ਸੀ ਆ 92 ਨੰਬਰ ਦਾ ਐਫ ਆਰ ਜਿਹੜਾ ਹੈਗਾ ਇਹਦਾ ਨਾਮ ਵੀ ਮਸੀ ਹੈ ਆ ਆ ਵਿਲੇਜ اٹਾਰੀ ਹੈ ਕੁਮਨਤਲਾ ਦਾ ਰਹਿਣ ਵਾਲਾ ਹੈ ਐਂਡ ਇਹਦੇ ਤੋਂ ਇੱਕ ਵੈਪਨ ਵੀ ਪਾਮਦ ਹੋਇਆ ਇਸ ਤੋਂ ਇਲਾਵਾ ਜਿਹੜਾ ਬਾਈਕ ਵੀ ਪਾਮਦ ਹੋਈ ਹੈ ਬਾਕੀ ਅਸੀਂ ਪ੍ਰੋਸੀਡ ਕਰ ਰਹੇ ਹਾਂ ਕਿ ਇਹ ਕ੍ਰਿਮੀਨਲ ਰਿਕਾਰਡ ਹੈ ਤੋ ਦੇਖੋ ਉਹ ਸਾਰੀ ਚੀਜ਼ ਅਸੀਂ ਦੇਖ ਰਹੇ ਹਾਂ ਐਜ਼ ਆਫ ਨਾਊ ਜਿਹੜਾ ਜਿਹੜਾ ਸਾਡਾ ਆ ਸੀ ਕਿ ਕਿ ਕੀ ਇਨੀਸ਼ੀਅਲੀ ਐਕਸਚੇਂਜ ਆਫ ਫਾਇਰ ਹੋਇਆ ਸੀਗਾ ਲੀਸ 30 ਤੇ ਫਾਇਰ ਕੀਤਾ ਸੀ ਉਹ ਸਰ ਅਬੀ ਐਜ਼ ਆਫ ਨਾਓ ਅਸੀਂ ਸਾਰੀ ਚੀਜ਼ਾਂ ਅੰਚੀ ਫੈਕਟਰ ਜਿਹੜਾ ਹੈਗਾ ਉਹ ਅਸਰਟੈਂਡ ਕਰਦੇ ਆਂ ਕਿ ਉਹ ਕਿਹੜੀ ਪ੍ਰਾਪਨ ਕੀਤੀ ਸੀ ਦੇਖੋ ਉਹ ਸਾਰੀ ਚੀਜ਼ਾਂ ਦੀ ਇਨਵੈਸਟੀਗੇਸ਼ਨ ਦੱਸੋ ਸਰ ਫਾਇਰ ਕਿੱਥੇ ਕੀਤਾ ਗਿਆ ਸੀ ਹਾਂ ਕਿੱਥੇ ਨੇ ਫਾਇਰ ਨਹੀਂ ਇਹ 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 ਦੇ ਵੱਲੋਂ ਜਿਹੜਾ ਇੱਕ ਫਾਇਰ ਕੀਤਾ ਗਿਆ ਸੀਗਾ ਉਹ ਉੱਥੇ ਜਿਹੜਾ ਹੈਗਾ ਜਿਹੜਾ ਨਹਿਰ ਦੇ ਨੇੜੇ ਉੱਥੇ ਵਜਿਆ ਸੀ ਪੁਲਿਸ ਵੱਲੋਂ ਤ ਵੀ ਕੋਈ ਤੇ ਪੁਲਿਸ ਵੱਲੋਂ ਵੀ ਪੁਲਿਸ ਪੁਲਿਸ ਨੂੰ ਉਹਦੀ ਆਰ ਮਿਲ ਗਈ ਸੀ ਇਸ ਤਰ੍ਹਾਂ ਕੇ ਪੁਲਿਸ ਦਾ ਪਚਾਵਾ ਮੇਨ ਸਰ ਇਹ ਉਹਦੇ ਚੀ ਵਾਂਟਡ ਸੀ ਜਿਹੜਾ ਦੇਖੋ ਮੇਨ ਐਜ਼ ਆਫ ਨਾਓ ਦੇਖੋ ਬੜਾ ਹੀ ਜਲਦੀ ਹੋਗਾ ਕਿਸੇ ਸ਼ੀਸ਼ ਨੂੰ ਕਹਣਾ ਐਜ਼ ਆਫ ਨਾਓ ਅਸੀਂ ਬੰਦੇ ਨੂੰ ਜਸਟ ਫੜਿਆ ਹੀ ਹੈਗਾ ਇਹਨੂੰ ਆਜੀ ਮੈਡੀਕਲ ਅ ਅਸਿਸਟੈਂਸ ਲਈ ਭੇਜਿਆ ਜਾਏਗਾ ਬਾਕੀ ਚੀਜ਼ ਅਸੀਂ ਦੀ ਪੁੱਛ-ਕਿਛ ਕਰਕੇ ਫਿਰ ਆਜੀ ਉਹ ਫੜਾ ਜਿਨਵੈਸਟਰ ਗੋਲੀ ਕਿੱਥੇ ਲੱਗ ਸ਼ਾਟ ਹੋਇਆ ਇਹਦੇ ਲੱਛ ਗੋਲੀ ਸੋ ਠੀਕ ਹੈ ਨਾ ਕਿ ਹਰ ਟਾਈਮ ਤੇ ਦੋਵੇਂ ਹੀ ਹੁੰਦਾ ਹੈ ਕੌਂਕਰ ਦੇ ਦੇਖੋ ਜੀ ਬੜਾ ਬੜਾ ਸਿੰਪਲ ਹੈ ਜੀ ਪੁਲਿਸ ਸੈਲਫ ਡਿਫੈਂਸ ਤੇ ਫਾਇਰ ਕਰਦੀ ਹੈ ਜੇ ਇੰਪੈਲਸ ਡਿਫੈਂਸਰੀ ਬੜਾ ਇਹਦੇ ਚਾ ਹੈ ਕਿ ਉਹਨਾਂ ਨੂੰ ਮਿਨਿਮਮ ਜਿਹੜਾ ਹੈਗਾ ਜਿਹੜਾ ਹੈਗਾ ਸੇਫਟੀ ਸਾਰੀ ਸੇਫਟੀ ਨੂੰ ਧਿਆਨ ਚ ਰੱਖ ਕੇ ਫਾਇਰ ਕਰਨਾ ਹੋਵੇ ਇਸ ਕਰਕੇ ਅਸੀਂ ਜੀ ਵਾਈਟਲ ਇੰਜਰੀ ਤੋਂ ਹਮੇਸ਼ਾ ਕਰਦੇ ਹੈਗੇ ਜੀ ਅਸੀਂ ਇਹਦੇ ਚ ਬੜਾ ਹੀ ਪ੍ਰਿਕਾਸ਼ਨ ਵਰਤਦੇ ਹਾਂ